ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ charanjit channi ਦੀ, ਜੋ ਕਿ ਬਈ ਕੱਲ੍ਹ ਦੀ ਵੀਡੀਓ ਦੇ ਵਿੱਚ ਉਹਨਾਂ ਨੇ ਅੰਮ੍ਰਿਤਪਾਲ ਦੇ ਹੱਕ ਵਿੱਚ, ਸਿੱਧੂ ਮੂਸੇ ਵਾਲੇ ਦੇ ਹੱਕ ਵਿੱਚ ਬਹੁਤ ਚੰਗਾ ਬੋਲ ਕੇ ਗਏ ਆ, ਜਿਹਦੇ ਵਿੱਚ ਕਿ ਆਪਾਂ ਨੂੰ ਵੀ ਬਹੁਤ ਚੰਗਾ ਲੱਗਿਆ, ਲੋਕਾਂ ਨੇ ਵੀ ਬਹੁਤ ਤਾੜੀਆਂ ਮਾਰੀਆਂ, ਕਿਉਂਕਿ ਜਿਵੇਂ ਕਿ ਆਪਾਂ ਕਹਿ ਦਈਏ ਵੀ ਆਪਣੇ ਧੁਰਾਂ ਤੋਂ ਹੀ ਜਿੱਤਦੇ ਆਏ ਆ, ਹਨਾ, ਆਪਣੇ ਜੋ ਵੀ ਲੀਡਰ ਆ, ਕਿਸੇ ਨੇ ਨਾ ਹੀ ਤਾਂ ਨਸ਼ੇ ਦੀ ਗੱਲ ਕਰੀ ਅੱਜ ਤੱਕ, ਤੇ ਨਾ ਹੀ ਜੋ ਆਪਣੇ ਪੰਜਾਬ ਦੇ ਵਿੱਚ ਨਸ਼ਿਆਂ ਬਾਰੇ ਗੱਲ ਕਰਦਾ ਚੱਕ ਕੇ ਜੇਲ੍ਹ 'ਚ ਸਿੱਟਿਆ ਜਾਂਦਾ। ਜਿਹਦੇ ਵਿੱਚ ਕਿ ਪਹਿਲਾ ਨੰਬਰ ਆਪਾਂ ਗੱਲ ਕਰਾਂਗੇ ਸਿੱਧੂ ਮੂਸੇ ਵਾਲੇ ਦੀ। ਉਹਨਾਂ ਨੇ ਸਪੀਚ ਦੇ ਵਿੱਚ ਬੋਲਿਆ, ਬਹੁਤ ਚੰਗਾ, ਬਹੁਤ ਵਧੀਆ ਭਾਸ਼ਣ ਕੀਤਾ, ਜਿਹਦੇ ਵਿੱਚ ਕੀ ਕਿਹਾ ਗਿਆ ਸਿੱਧੂ ਮੂਸੇ ਵਾਲੇ ਨੂੰ ਬਈ, ਜੋ ਕਿ ਆਪਣੇ ਦਮ ਤੇ ਖੜਾ ਹੋਇਆ ਸਿੰਗਰ ਟੌਪ ਤੇ, ਜਿਵੇਂ ਕਿ ਆਪਾਂ ਕਹਿ ਦਈਏ ਜੋ ਅੱਜ ਦੀ ਮੰਡੀਰ ਸੁਣਦੀ ਹੈ ਗਾਣੇ ਉਹ ਗਾ ਰਿਹਾ, ਨਾ ਕਿ ਕੋਈ ਕਿਸੇ ਨਾਲ ਕੋਈ ਗਲਤ। ਉਹਨੇ ਜੋ ਅੱਜ ਦਾ ਆਪਣੇ ਲੋਕ ਸੁਣਦੇ ਆ ਉਹ ਲੋਕ ਤੱਤ ਗਾ ਰਿਹਾ ਸੀ। ਜਿਵੇਂ ਵੀ ਲਾ ਲਓ, ਚੱਲ ਚੱਲ ਯਾਰ ਅੱਜ ਦੀ ਮੰਡੀਰ ਜਿਵੇਂ ਸੁਣਦੀ ਆ ਉਹ ਜਿਹੇ ਗਾਣੇ ਉਹ ਪੇਸ਼ ਕਰਦਾ ਸੀ ਲੋਕਾਂ ਮੂਹਰੇ, ਤੇ ਉਹ ਆਪਣੇ ਦਮ ਤੇ ਖੜਾ ਹੋਇਆ ਸੀ ਬਈ, ਜਿਹਦੇ ਵਿੱਚ ਕਿ ਉਹਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਅੱਜ ਤੱਕ ਉਹਦੇ ਮਾਤਾ ਪਿਤਾ ਦਰ ਦਰ ਭਟਕਦੇ ਫਿਰਦੇ ਆ ਵੀ ਸਾਡੇ ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਉਹਨੇ ਸਿੱਧੂ ਮੂਸੇਵਾਲੇ ਦੇ ਹੱਕ 'ਚ ਗੱਲ ਕਰੀ। ਦੂਜਾ ਨੰਬਰ ਜੋ ਕਿ ਆਪਣੇ ਅੰਮ੍ਰਿਤਪਾਲ ਸਿੰਘ, ਜਿਵੇਂ ਕਿ ਆਪਾਂ ਨੂੰ ਪਤਾ ਗਾ ਵੀ ਬਹੁਤ ਸਭ ਤੋਂ ਜ਼ਿਆਦਾ ਵੋਟਾਂ ਤੋਂ ਜਿੱਤਿਆ ਗਿਆ, ਕਿਉਂਕਿ ਚਾਰ ਲੱਖ ਸਤਾਨਵੇਂ ਹਜ਼ਾਰ ਵੋਟ ਜਿਵੇਂ ਕਿ ਦੱਸਿਆ ਗਿਆ, ਤੇ ਇੱਕ ਲੱਖ ਸਤਾਨਵੇਂ ਹਜ਼ਾਰ ਸਾਰਿਆਂ ਤੋਂ ਵੱਧ ਕੇ ਵੋਟ ਪਈ ਸੀ, ਜਿਹਦੇ ਵਿੱਚ ਕਿ ਇਹਨਾਂ ਨੂੰ ਜਿੱਤ ਪ੍ਰਾਪਤ ਹੋਈ ਆ। ਤੇ ਬਈ ਇੰਨੀ ਵੋਟ ਪੈਣ ਕਾਰਨ ਇਹ ਦੇਖੋ ਬੰਦਾ ਜਿੱਤ ਕੇ ਅੰਦਰ ਜੇਲ੍ਹ 'ਚ ਸਿੱਟ ਰੱਖਿਆ। ਉਹਨਾਂ ਨੇ ਅੰਮ੍ਰਿਤਪਾਲ ਬਾਰੇ ਵੀ ਬੋਲਿਆ, ਅਗਰ ਉਹਨੇ ਸਾਰੇ ਸਾਰੀ ਏ ਟੂ ਗੱਲ ਜ਼ੈਡ ਮੂੰਹ ਮੂੰਹ 'ਤੇ ਰੱਖਤੀ ਲੋਕਾਂ ਦੇ, ਜਿਵੇਂ ਕਿ ਆਪਾਂ ਕਹਿ ਦਈਏ ਕਿਸਾਨ ਵੀਰ ਜੋ ਜੇ ਧਰਨਾ ਲਾਉਂਦੇ ਇਹਨਾਂ ਨੂੰ ਵੀ ਖਾਲਿਸਤਾਨੀ ਕਹਿ ਕੇ ਮੰਨ ਕੇ ਚਲੋ ਵੀ ਹੁਣ ਜਿਵੇਂ ਆਪਾਂ ਨੂੰ ਪਤਾ ਸੀ ਵੀ ਜਿਹੜਾ ਕਿਹੜਾ ਆਪਣੇ ਬਾਰਡਰ ਵੱਜਦਾ ਖੌਰੀ ਬਾਰਡਰ, ਜਿੱਥੇ ਕਿ ਐਤਕੀ ਆਪਣੇ ਜੋ ਕਿਸਾਨ ਵੀਰ ਉੱਥੇ ਇਹਨਾਂ ਨੇ ਜੋ ਆਪਣੇ ਜਿਵੇਂ ਐਤਕੀ ਵੀ ਬਹੁਤ ਇਹਨਾਂ ਨੇ ਧੂਏ ਦੇ ਬੰਬ ਸਿੱਟ ਕੇ, ਜਿਹਨੂੰ ਆਪਾਂ ਆਂਸੂ ਬੰਬ ਕਹਤੇ ਜਾਂਦਾ ਹਨਾ, ਇਹਨਾਂ ਨੇ ਬਹੁਤ ਹੀ ਐਤਕੀ ਯਾਰ ਵਿੱਚ ਕੁਝ ਲੋਕ ਮਰ ਵੀ ਗਏ ਸੀ, ਆਪਾਂ ਨੂੰ ਪਤਾ ਵੀ ਹੈ, ਠੀਕ ਹੈ, ਇੱਕ ਮੁੰਡਾ ਵੀ ਮਰਿਆ ਸੀ ਉੱਥੇ, ਉਹ ਇਸ ਚੱਕਰ ਦੇ ਵਿੱਚ ਮਰਿਆ ਬਾਈ, ਜੇ ਉਹ ਕਿਉਂਕਿ ਇਹ ਸਰਕਾਰਾਂ ਖੁਦ ਇਹ ਚੰਗੀ ਤਰ੍ਹਾਂ ਆਪਾਂ ਨੂੰ ਪਤਾ ਹੈਗਾ ਸਾਫ਼, ਤੁਹਾਨੂੰ ਵੀ ਪਤਾ, ਹੰਗਾਮੇ ਇਹ ਕਰਾਉਂਦੀਆਂ। ਕਿਉਂਕਿ ਅੱਜ ਤੱਕ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦੇ, ਕੋਈ ਪੱਤਰਕਾਰ ਬੋਲਿਆ, ਕੋਈ ਪੰਜਾਬ ਦੀ ਗੱਲ ਕਰੂਗਾ, ਸਾਰਿਆਂ ਨੂੰ ਜੇਲ੍ਹ 'ਚ ਸੁੱਟਿਆ ਗਿਆ ਹੈਗਾ। ਜਿਵੇਂ ਕਿ ਹੁਣ ਅੰਮ੍ਰਿਤਪਾਲ ਸਿੰਘ ਉਹ ਜਿੱਤੇ ਹੋਏ ਆ, ਠੀਕ ਆ, ਪਾਰਲੀਮੈਂਟ ਦੇ ਮੈਂਬਰ ਆਪਣੇ ਮੰਨ ਕੇ ਚੱਲੋ, ਇਹਨਾਂ ਨੂੰ ਵੀ ਉਹਦੇ ਵਿੱਚ ਸਿੱਟਿਆ ਗਿਆ ਜੇਲ੍ਹ 'ਚ। ਤੇ ਦੂਜਾ ਨੰਬਰ ਜੋ ਵੀ ਕੋਈ ਆਪਣੇ ਪੰਜਾਬ ਦੀ ਹੋਰ ਵੀ ਕੋਈ ਗੱਲ ਕਰਦਾ ਪੰਜਾਬ ਦੀ, ਹਰ ਕਿਸੇ ਨੂੰ ਬਈ ਜੇਲ੍ਹ 'ਚ ਸਿੱਟਿਆ ਜਾਂਦਾ।
ਤੇ ਜੋ ਕਿ ਅੱਜ ਦਾ ਭਾਸ਼ਣ ਸੁਣਿਆ ਆਪਾਂ ਬਈ ਅੰਮ੍ਰਿਤਪਾਲ ਸਿੰਘ ਬਾਰੇ ਤੇ ਜੋ ਸਿੱਧੂ ਮੂਸੇਵਾਲੇ charanjit channi ਜਿਵੇਂ ਕਿ ਆਪਣੇ ਗਰੀਬ ਪਰਿਵਾਰ 'ਚ ਉੱਠਿਆ ਹੋਇਆ ਬਈ, ਬਹੁਤ ਵਧੀਆ। ਆਪਾਂ ਕਹਿੰਦੇ ਆਪਣੇ ਪੰਜਾਬ ਬਾਰੇ ਕੁਛ ਨਾ ਕੁਛ ਤਾਂ ਕਰਨਗੇ, ਕਿਉਂਕਿ ਆਪਾਂ ਦੂਸਰਿਆਂ ਨੂੰ ਵੀ ਦੇਖ ਲਿਆ, ਆਪਾਂ ਇਹਨਾਂ ਨੂੰ ਵੀ ਦੇਖ ਲਾਂਗੇ, ਠੀਕ ਆ ਬਈ। ਐਤਕੀ ਆਪਾਂ ਕਹਿਣੇ ਕਹਿਣਾ ਵਧੀਆ, ਚਲੋ ਚੰਗੀ ਗੱਲ ਆ, ਕੋਈ ਨਵਾਂ ਤਾਂ ਇੱਕ ਵਾਰ ਆਪਾਂ ਦੇਖਣ ਨੂੰ ਮਿਲਿਆ, ਦੇਖਦੇ ਹਾਂ ਕੀ ਬਣਦਾ ਬਈ, ਕਿਉਂਕਿ ਗੱਲਾਂ ਤਾਂ ਬਹੁਤ ਅੱਜ ਦੀ ਜੋ ਕੱਲ੍ਹ ਦੀ ਉਹਨੇ ਸਪੀਚ ਸੁਣੀ ਅਸੀਂ ਤੇ ਅੱਜ ਤੁਹਾਨੂੰ ਵੀਡੀਓ ਸ਼ੂਟ ਕਰ ਰਹੇ ਹਾਂ, ਅੱਜ ਸੁਣੀ ਆਪਾਂ ਸੁਬਾਹ ਤੇ ਕੱਲ੍ਹ ਦੀ ਵੀਡੀਓ ਇਹ ਤੁਹਾਡੇ ਤੱਕ ਆਪਾਂ ਪਹੁੰਚਾਉਣੇ ਆ। ਤੇ ਆਪਣਾ ਭਰਾ ਜਿੱਥੋਂ ਤੱਕ ਵੀ ਆਪਣੀਆਂ ਭੈਣਾਂ ਤੱਕ ਭਰਾਵਾਂ ਤੱਕ ਆਵਾਜ਼ ਜਾਂਦੀ ਆਪਣੀ, ਜਿੱਥੋਂ ਤੱਕ ਵੀ ਆਪਣੀ ਵੀਡੀਓ ਜਾਊਗੀ, ਭਰਾ ਬਣ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਨਸ਼ੇ ਦੇ ਬਾਰੇ ਵੀ ਬੋਲਦੇ ਆ ਆਪਾਂ, ਜੋ ਆਪਣੇ ਪੰਜਾਬ 'ਚ ਹੁੰਦਾ ਤੁਹਾਡੇ ਤੱਕ ਵੀਡੀਓ ਪਹੁੰਚਾਉਣੇ ਆ। ਤੇ ਤਾਂ ਕਰਕੇ ਇਸ ਕਰਕੇ ਆਪਾਂ ਕਹਿ ਰਹੇ ਆ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਨੋਟੀਫਿਕੇਸ਼ਨ ਪਹੁੰਚਦਾ ਰਹੇ ਤੁਹਾਡੇ ਤੱਕ, ਜੋ ਵੀ ਨਵੀਂ ਆਪਣੇ ਪੰਜਾਬ ਦੇ ਵਿੱਚ ਕੋਈ ਵੀ ਗੱਲ ਹੋਵੇ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਆਪਾਂ, ਠੀਕ ਹੈ ਜੀ। ਤੇ ਅੱਜ ਆਪਾਂ ਐਸੀ ਗੱਲ ਕਰਨ ਜਾ ਰਹੇ ਹਾਂ ਬਈ ਜੋ ਨਾ ਹੀ ਕਿਸੇ ਪੱਤਰਕਾਰ ਨੇ ਬੋਲੀ ਆ, ਨਾ ਹੀ ਕਿਸੇ ਲੀਡਰ ਨੇ ਬੋਲੀ ਆ ਅੱਜ ਤੱਕ, ਕਿਉਂਕਿ ਅਸੀਂ ਗੱਲ ਕਰਨ ਜਾ ਰਹੇ ਹਾਂ ਜੇਲ੍ਹਾਂ ਬਾਰੇ। ਜੇਲ੍ਹ ਦੇ ਵਿੱਚ ਨਸ਼ਾ ਬੇਆਮ ਵਿਕਦਾ ਗਾ, ਜਿਹਦੇ ਵਿੱਚ ਕਿ ਮੇਰਾ ਵੀ ਕੋਈ ਝਗੜਾ ਹੋ ਗਿਆ ਸੀ ਪੰਜਾਬ ਦੇ ਵਿੱਚ, ਮਾਨਸਾ ਜ਼ਿਲ੍ਹਾ ਆਪਣਾ ਤਾਮਕੋਟ, ਉਹ ਜੇਲ੍ਹ ਦੇ ਵਿੱਚ ਮੈਂ ਰਹਿ ਕੇ ਆਇਆ ਵੀਹ ਬਾਈ ਦਿਨ, ਕੋਈ ਲੜਾਈ ਝਗੜਾ ਹੋ ਗਿਆ ਸੀ, ਉਸ ਚੱਕਰ 'ਚ ਮੈਂ ਗਿਆ ਸੀ ਤੇ ਉਹਦੇ ਵਿੱਚ ਸ਼ਰੇਆਮ ਚਿੱਟਾ ਵਿਕ ਰਿਹਾ। ਉਹ ਬਈ ਜੇਲਰ ਵਿਕਾਉਂਦੇ ਆ, ਜਿ- ਜਿਵੇਂ ਕਿ ਆਪਾਂ ਕਹਿ ਦਈਏ ਉੱਥੋਂ ਦੇ ਡਿਪਟੀ ਲਾਓ, ਜੋ ਵੀ ਲਾ ਲਓ ਮੰਨ ਕੇ ਚੱਲ, ਕਿਉਂਕਿ ਭਾਵੇਂ ਅੱਜ ਜਾ ਕੇ ਦੇਖ ਲਓ ਉੱਥੇ ਰੇਡ ਪਵਾ ਦਿਓ, ਕਿਉਂਕਿ ਸਰਕਾਰ ਨੇ ਅੱਜ ਤੱਕ ਨਾ ਹੀ ਕੋਈ ਲੀਡਰ ਨੇ, ਨਾ ਹੀ ਸੈਂਟਰ ਸਰਕਾਰ, ਨਾ ਹੀ ਤੁਹਾਡਾ ਸੀ ਐਮ ਭਗਵੰਤ ਮਾਨ, ਕੋਈ ਵੀ ਅੱਜ ਤੱਕ ਕਿਸੇ ਨੇ ਗੱਲ ਨਹੀਂ ਕਰੀ। ਅੱਜ ਆਪਾਂ ਤੁਹਾਡੇ ਮੂਹਰੇ ਗੱਲ ਰੱਖਣ ਜਾ ਰਹੇ ਹਾਂ। ਜੇਲ੍ਹਾਂ ਵਿੱਚ ਜਿੱਥੋਂ ਕਿ ਇਹ ਚੱਕ ਕੇ ਬੰਦੇ ਨੂੰ ਜੇਲ੍ਹ 'ਚ ਸੁੱਟਦੇ ਆ ਨਸ਼ੇ, ਉਹ ਕਿਉਂ ਸੁੱਟਿਆ ਜਾਂਦਾ? ਵੀ ਇਹ ਅਪਰਾਧੀ ਆ, ਵੀ ਇਹ ਅਪਰਾਧੀ ਆ, ਇਹਨੇ ਨਸ਼ਾ ਵੇਚਿਆ। ਚਲੋ ਉਹਨੂੰ ਤਾਂ ਚੱਕ ਲਏ, ਜਿਹੜੇ ਬੰਦੇ ਨੂੰ ਤੁਸੀਂ ਚੱਕਦੇ ਹੋ, ਨਸ਼ੇ ਬਾਰੇ ਗੱਲਾਂ ਕਰਦੇ ਹੋ ਵੀ ਤੁਸੀਂ ਇਹ ਨਸ਼ਾ ਵੇਚਦਾ, ਅਪਰਾਧ ਕੀਤਾ ਹੋਇਆ ਇਹਨੇ, ਹਨਾ, ਗੁਨਾਹਗਾਰ ਆ ਇਹ। ਤੇ ਜਿਹੜਾ ਉੱਥੇ ਵਿਕੀ ਜਾਂਦਾ ਉਹ ਉੱਥੇ ਖੁਦ ਪੁਲਿਸ ਵਾਲੇ ਵਿਕਾਉਂਦੇ ਆ। ਤੇ ਬਈ ਅੱਜ ਤੱਕ ਕਿਸੇ ਨੇ ਜੇਲ੍ਹ ਦੀ ਗੱਲ ਨਹੀਂ ਕਰੀ। ਅੱਜ ਤੱਕ ਤੁਹਾਨੂੰ ਆਪਾਂ ਦੱਸਣ ਜਾ ਰਹੇ ਹਾਂ, ਕਿਉਂਕਿ ਮੇਰੇ ਤੇ ਮੈਂ ਉੱਥੇ ਰਿਹਾ, ਮੇਰੇ ਤੇ ਵੀ ਬੀਤੀ, ਮੈਂ ਚੰਗੀ ਤਰ੍ਹਾਂ ਅੰਦਰ ਦੇਖਿਆ ਵੀ ਨਸ਼ਾ ਵਿਕਦਾ। ਆਪਾਂ ਸਾਰੀਆਂ ਚੀਜ਼ਾਂ ਬਾਰੇ ਤੁਹਾਨੂੰ ਦੱਸ ਰਹੇ ਹਾਂ। ਜੇਲਰ ਵਿਕਾਉਂਦੇ ਆ ਅੰਦਰ, ਬੰਦੇ ਵੇਚਦੇ ਆ ਉਹਨਾਂ ਦੇ, ਤੇ ਨਾ ਕਿ ਆਪਾਂ ਕਹਿ ਦਈਏ ਜੇਲ੍ਹ 'ਚ ਇੰਨੀ ਪਾਬੰਦੀ ਹੁੰਦੀ ਆ, ਫਿਰ ਵੀ ਉੱਥੇ ਜੋ ਕਿ ਆਪਾਂ ਮੰਡਲ ਬੀੜੀਆਂ ਦਾ ਕਹਿ ਦਈਏ, ਬਾਹਰ ਆਪਣਾ ਦਸ ਰੁਪਈਆਂ ਦਾ ਮਿਲ ਜਾਊ, ਅੰਦਰ ਪੰਜ ਸੌ ਦਾ ਬਈ, ਬਸ ਪੂਰੀ ਫੁੱਲ ਬਲੈਕ ਹੁੰਦੀ ਹੈ। ਕਹਿਣ ਦਾ ਮਤਲਬ ਪੰਜ ਸੌ ਦਾ ਮੰਡਲ ਤੇ ਜੋ ਚਿੱਟਾ ਵਗੈਰਾ ਇਹ ਵੀ ਵਿਕਦਾ ਅੰਦਰ, ਤਕੜੇ ਘਰਾਂ ਦੇ ਮੁੰਡੇ ਕਰਦੇ ਆ, ਠੀਕ ਆ। ਤੇ ਇਹ ਅੰਦਰ ਕਿਵੇਂ ਨਾ ਕਿਵੇਂ ਪਹੁੰਚਾਇਆ ਜਾਂਦਾ ਗਾ, ਨਹੀਂ ਜੇਲ੍ਹ 'ਚ ਇੰਨੀ ਪਾਬੰਦੀ ਹੋ ਕੇ ਇੱਕ ਕਤਰਾ ਤੱਕ ਨਹੀਂ ਲੰਘ ਸਕਦਾ ਨਸ਼ੇ ਦਾ, ਤੇ ਇਹ ਉੱਥੇ ਚਿੱਟਾ ਲੰਘਾ ਦਿੰਦੇ ਉੱਥੋਂ ਦੀ, ਠੀਕ ਹੈ ਜੀ। ਤੇ ਅੱਜ ਦੀ ਆਪਣੀ ਅਪਡੇਟ ਸੀ ਸਿੱਧੂ ਮੂਸੇ ਵਾਲੇ ਬਾਰੇ, ਜਿਵੇਂ ਕਿ charanjit channi ਜੋ ਕਿ ਆਪਣੇ ਬਹੁਤ ਵਧੀਆ ਬਿਆਨ ਉਹਨਾਂ ਦੇ ਅੱਜ ਜਿਵੇਂ ਕਿ ਸੁਣੇ ਆਪਾਂ, ਸਪੀਚ ਬਹੁਤ ਚੰਗੀ ਬੋਲ ਕੇ ਗਏ ਆ ਜੀ। ਤੇ ਆਪਾਂ ਦੁਬਾਰਾ ਕਹਿ ਰਹੇ ਹਾਂ, ਜਿੱਥੋਂ ਤੱਕ ਵੀ ਆਪਣੀ ਵੀਡੀਓ ਜਾਊ, ਭਰਾ ਬਣ ਕੇ ਚੈਨਲ ਨੂੰ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਦਿਆ ਕਰੋ ਜੀ। ਧੰਨਵਾਦ ਜੀ, thank you.